ਹਾਂਜੀ ਬਾਈ ਜੀ, ਠੀਕ ਹੋ?
ਹਾਂਜੀ ਹਾਂਜੀ ਬਾਈ।
ਕੀ ਨਾਮ ਆ ਬਾਈ ਜੀ?
ਨਛੱਤਰ ਸਿੰਘ ਹੈ ਜੀ।
ਨਛੱਤਰ ਸਿੰਘ ਬਾਈ ਜੀ, ਕੀ ਸਮੱਸਿਆ ਸੀ, ਤੁਸੀਂ ਇੱਥੋਂ ਦਵਾਈ ਲੈਣ ਆਏ ਸੀ?
ਮੈਨੂੰ ਸਮੱਸਿਆ ਇਹ ਸੀ ਜੀ, ਮੈਂ ਖੇਤੀਬਾੜੀ ਦਾ ਕੰਮ ਆ ਮੇਰਾ।
ਹਾਂਜੀ।
ਮੈਨੂੰ ਸਾਹ ਦੀ ਪ੍ਰੋਬਲਮ ਸੀਗੀ।
ਇਹ ਕਿੰਨੇ ਕੁ ਸਾਲਾਂ ਤੋਂ ਸੀ?
ਮੈਨੂੰ ਤਕਰੀਬਨ 5-6 ਸਾਲ ਤੋਂ ਸੀਗੀ।
ਹਾਂਜੀ।
ਤੇ ਮੇਰੇ ਨਾਲ ਇੱਕ ਫਸਲ ਵੱਢਣੇ ਆਉਂਦਾ ਕਿਰਪੈਨ ਵਾਲਾ ਆਦਮੀ। ਮੈਂ ਜਦੋਂ ਕੰਮ ਕਰਦਾ ਸੀ ਨਾ, ਮੈਨੂੰ ਧੂੜ ਚੜੀ ਤੇ ਮੇਰਾ ਸਾਹ ਜਾਣੀ ਰੁਕਦਾ ਸੀ।
ਹਾਂਜੀ।
ਮੈਂ ਪ੍ਰੋਬਲਮ ਦੇ ਵਿੱਚ ਸੀ। ਮੈਨੂੰ ਉਹਨਾਂ ਕਿਹਾ ਵੀ, ਕਹਿੰਦਾ ਤੂੰ ਇਸ ਤਰ੍ਹਾਂ ਇਸ ਤਰ੍ਹਾਂ ਵੀ ਡਾਕਟਰ ਸ਼ਾਰਦਾ ਜੀ ਨੇ, ਵੀ ਤੂੰ ਉਹਨਾਂ ਕੋਲ ਜਾ, ਇੱਕ ਵਾਰੀ ਮੇਰੀ ਗੱਲ ਮੰਨ ਲੈ, ਵੀ ਜਾ ਕੇ ਨਾ ਤੂੰ ਦਵਾਈ ਜ਼ਰੂਰ ਲੈ, ਵੀ ਤੈਨੂੰ ਕੋਈ ਫਰਕ ਪੈ ਜਾਊਗਾ।
ਹਾਂਜੀ। ਹਾਂਜੀ। ਜੀ।
ਚਲੋ ਜੀ, ਮੈਂ ਉਹਨਾਂ ਦੀ ਗੱਲ ਮੰਨ ਕੇ ਮੈਂ ਆਪ ਦਾ ਕੰਮ ਨਿਬੇੜਨ ਤੋਂ ਬਾਅਦ ਕੁਝ ਦਿਨਾਂ ਬਾਅਦ ਮੈਂ ਆਇਆ ਡਾਕਟਰ ਜੀ ਸਾਹਿਬ ਕੋਲ ਤੇ ਮੈਂ ਇੱਥੋਂ ਦਵਾਈ ਸ਼ੁਰੂ ਕੀਤੀ ਜੀ।
ਹਾਂਜੀ। ਹਾਂਜੀ।
ਦਵਾਈ ਸ਼ੁਰੂ ਕਰਨ ਤੋਂ ਬਾਅਦ ਕੋਈ 15-20 ਦਿਨ ਦੇ ਵਿੱਚ ਵਿੱਚ ਮੈਨੂੰ ਜਾਣੀ ਬਹੁਤ ਅਹਿਸਾਸ ਮਿਲ ਗਿਆ।
ਜੀ। ਹਾਂਜੀ।
ਤੇ ਉਹ ਤੋਂ ਬਾਅਦ 'ਚ ਮੈਂ ਤਕਰੀਬਨ 3 ਮਹੀਨੇ ਦਵਾਈ ਖਾਧੀ ਆ ਤੇ ਹੁਣ ਮੈਂ ਬਿਲਕੁਲ ਠੀਕ ਆ ਜੀ।
ਜੀ।
ਤੇ ਬਾਕੀ ਮੈਂ ਇਹ ਕਹਿਣਾ ਚਾਹੁੰਦਾ ਜੀ, ਜੇ ਕੋਈ ਮੇਰਾ ਯਾਰ ਮਿੱਤਰ ਕੋਈ ਸੁਣਦਾ ਹੈ ਤਾਂ ਸਭ ਨੂੰ ਦਵਾਈ ਲੈਣੀ ਚਾਹੀਦੀ ਹੈ। ਡਾਕਟਰ ਸਾਹਿਬ ਕੋਲ ਬਹੁਤ ਵਧੀਆ ਆਰਾਮ ਇਲਾਜ ਹੈ ਜੀ, ਸ਼ਾਂਤੀ ਮਿਲਦੀ ਹੈ।
ਜੀ। ਤੁਸੀਂ ਇੱਥੇ ਦੇ ਇਲਾਜ ਤੋਂ ਖੁਸ਼ ਹੋ ਜੀ?
ਹਾਂਜੀ, ਬਿਲਕੁਲ ਖੁਸ਼ ਹਾਂ। ਮੈਂ ਉਹ ਕਿਰਪੈਨ ਵਾਲੇ ਦਾ ਧੰਨਵਾਦ ਕਰਦਾ ਜੀ, ਜਿਹਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਜੀ।
ਚਲੋ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਇਹ ਵੀਡੀਓ ਹੋਰ ਲੋਕ ਦੇਖਣਗੇ ਨਾ, ਤੇ ਉਹਨਾਂ ਤੱਕ ਤੁਹਾਡਾ ਇਹ ਮੈਸੇਜ ਆਊਗਾ, ਜਿਵੇਂ ਤੁਸੀਂ ਠੀਕ ਹੋ ਗਏ ਹੋ, ਜਿਹੜੇ ਹੋਰ ਇਦਾਂ ਦੇ ਮਰੀਜ਼ ਸੀਗੇ ਉਹ ਵੀ ਇੱਥੋਂ ਦਵਾਈ ਲੈ ਕੇ ਜ਼ਰੂਰ ਠੀਕ ਹੋ ਜਾਣਗੇ।
ਜੀ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਬਾਈ ਜੀ, ਇਹ ਵੀਡੀਓ ਦੇਖਣ ਵਾਲੇ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਜੀ ਇਹ ਸੁਨੇਹਾ ਦੇਣਾ ਚਾਹੁੰਦਾ, ਮੈਂ ਬਹੁਤ ਪਰੇਸ਼ਾਨ ਸੀ, ਬਹੁਤ ਜਗ੍ਹਾ ਘੁੰਮ ਲਿਆ ਸੀ। ਮੈਨੂੰ ਤਾਂ ਉਹ ਕਿਰਪੈਨ ਵਾਲੇ ਵੀਰ ਦਾ ਭਲਾ ਹੋਵੇ ਜਿਹੜਾ ਮੈਨੂੰ ਇੱਥੇ ਤੱਕ ਪਹੁੰਚਾਇਆ, ਅਤੇ ਡਾਕਟਰ ਸਾਹਿਬ ਨੇ ਮੈਨੂੰ ਇਸ ਦਵਾਈ ਦੇ ਤੋਂ ਛੁਟਕਾਰਾ ਪਾ ਕੇ ਮੈਨੂੰ ਰਾਹਤ ਦੇ ਦਿੱਤੀ ਜੀ।
ਹਾਂਜੀ। ਜੀ। ਜੀ।
ਹਾਂਜੀ।